ਗੱਲ ਸੁਣ, ਵਾਪਸ ਆ ਇੱਧਰ। ਮੇਰੀ ਗੱਲ ਸੁਣ ਪਹਿਲੇ, ਇੱਧਰ ਆ। ਕਿੱਥੇ ਗਈ ਸੀ ਤੂੰ?
ਕੀ ਖਾਣਾ?
ਤੂੰ ਕਿੱਥੇ ਗਈ ਸੀਗੀ?
ਕੀ ਖਾਣਾ?
ਮੈਨੂੰ ਦੱਸ ਪਹਿਲੇ, ਕਿੱਥੇ ਗਈ ਸੀ ਤੂੰ? ਕਿੱਥੇ ਗਈ ਸੀਗੀ?
ਪਾਪਾ
ਮੈਂ ਰੋਣ ਲੱਗ ਪਿਆ ਸੀਗਾ। ਇੱਧਰ ਆ ਮੇਰੇ ਕੋਲ।
ਪਾਪਾ ਕੀ ਮੰਮਾ?
ਇੱਧਰ ਆ ਮੇਰੇ ਤੋਂ, ਮੇਰੇ ਲਾਗੇ ਆ। ਕਿੱਥੇ ਗਈ ਸੀ ਤੂੰ? ਕਿੱਥੇ ਗਈ ਸੀ ਤੂੰ? ਮੈਂ ਰੋਨਾ ਸੀਗਾ, ਤੂੰ ਤਾਈ ਕੋਲ ਚਲ ਗਈ। ਮੇਰੀ ਗੱਲ ਨਹੀਂ ਸੁਣਦੀ। ਮੈਂ ਜ਼ਿਆਦਾ ਰੋਣ ਲੱਗ ਪੈਣਾ। ਕਿੱਥੇ ਗਈ ਸੀ ਤੂੰ?
ਤਾਈ ਕੋਲ ਗਈ ਆ।
ਮੈਂ ਰੋਣ ਲੱਗ ਪਿਆ ਸੀਗਾ ਫਿਰ। ਹੋਰ ਕੀ, ਤੂੰ ਮੈਨੂੰ ਗੱਬੂ ਗੋਸ਼ਾ ਨਹੀਂ ਦਿੱਤਾ ਲਿਆ ਕੇ। ਮੈਂ ਨਹੀਂ ਪਾਉਣੀ ਕਿ ਗੱਬੂ ਗੋਸ਼ਾ ਖਾਣਾ ਮੈਂ। ਹਾਂ।
ਨਹੀਂ ਖਾਣਾ। ਕਾਰਟੂਨ ਦੇਖਣੇ ਆ? ਨਹੀਂ। ਟੀਵੀ? ਕੀ ਖਾਣਾ ਹੁਣ?
ਗੱਬੂ ਗੋਸ਼ਾ ਖਾਣਾ ਮੈਂ।
ਤੂੰ ਕਹਿੰਦੀ ਗੱਬੂ ਗੋਸ਼ਾ ਨਹੀਂ ਖਾਣਾ।
ਨਹੀਂ।
ਦੰਦ ਖਰਾਬ ਹੋਣਾ ਦੇ।
ਨਹੀਂ, ਮੇਰੇ ਦੰਦ ਖਰਾਬ ਹੁੰਦੇ।
ਨਹੀਂ ਹੁੰਦੇ?
ਨਹੀਂ ਹੁੰਦੇ।
ਨਹੀਂ ਹੁੰਦੇ?
ਨਹੀਂ ਹੁੰਦੇ।
ਓਹੋ।
ਨਹੀਂ। ਮਨਾਉਂਦੀ ਆ ਮੈਨੂੰ ਚੀਜ਼ਾਂ, ਹੋਰ ਹੋਰ ਚੀਜ਼ਾਂ ਦਿਖਾ ਕੇ ਮਨਾਉਂਦੀ। ਮੈਂ ਕੀ ਕਰਨੇ? ਮੈਂ ਖੇਡਦਾ ਹੁੰਨਾ ਇਹਨਾਂ ਨਾਲ ਕੋਈ? ਮੈਨੂੰ ਮਨਾਉਣ ਲਈ ਨਾ ਹੋਰ ਚੀਜ਼ਾਂ ਕੱਢਦੀ ਪਈ ਹੁਣ। ਹੈਂ? ਮੈਂ ਜ਼ਿਆਦਾ ਰੋਣ ਲੱਗ ਪੈਣਾ ਹੁਣ। ਕੀ ਕਰਦੀ ਹੁਣ ਤੂੰ?
ਹਾਂਜੀ।
ਹੁਣ ਕੀ ਲੈ ਕੇ ਆਈ ਤੂੰ?
ਬੰਗਾ ਲੈ ਕੇ ਆਈ।
ਮੈਂ ਬੰਗਾ ਨਾਲ ਚੁੱਪ ਕਰ ਜਾਣਾ ਮੈਂ?
ਚੁੱਪ ਕਰ ਜਾ।
ਬੰਗਾ ਪਾ ਕੇ ਚੁੱਪ ਕਰ ਜਾਵਾਂ ਮੈਂ?
ਹਾਂ।
ਕਿਉਂ? ਮੈਨੂੰ ਭੁੱਖ ਲੱਗੀ ਆ, ਮੈਂ ਬੰਗਾ ਕਿੱਦਾਂ ਖਾਵਾਂ? ਤੂੰ ਤਾਂ ਗੱਬੂ ਗੋਸ਼ਾ ਲੈਣ ਗਈ ਸੀ ਮੇਲੇ। ਗੱਬੂ ਗੋਸ਼ਾ ਨਹੀਂ ਲਿਆਂਦਾ?
ਮੈਂ ਲੈਂਦਾ।
ਲੈ ਕੇ ਆ ਫਰਿੱਜ ਚੋਂ ਕੱਢ ਕੇ, ਮੈਂ ਰੋਣ ਲੱਗ ਜਾਣਾ।
ਨਹੀਂ, ਲੈ ਕੇ ਆਣਾ। ਮੰਮਾ ਨੇ ਬੋਲਣਾ। ਉੱਠੋ।
ਮੈਂ ਨਹੀਂ ਉੱਠਣਾ ਹੈਗਾ।
ਕੇ?
ਰੋਣਾ ਮੈਂ ਜ਼ਿਆਦਾ।
ਨਹੀਂ।
ਮੈਂ ਨਹੀਂ ਆਏਗਾ।
ਟੀਵੀ ਦੇਖਣਾ?
ਨਹੀਂ ਦੇਖਣਾ ਟੀਵੀ।
ਟੀਵੀ ਦੇਖਣਾ।
ਮੈਂ ਗੱਬੂ ਗੋਸ਼ਾ ਖਾਣਾ। ਫਰਿੱਜ 'ਚ ਗੱਬੂ ਗੋਸ਼ਾ ਪਿਆ, ਮੈਂ ਉਹ ਖਾਣਾ।
ਬਾਹਰ
ਹਾਂਜੀ, ਹਾਂਜੀ, ਗੱਬੂ ਗੋਸ਼ਾ ਲੈਣਾ ਮੈਂ। ਮੈਂ ਸੱਚੀ ਦਾ ਲੈਣਾ, ਫਰਿੱਜ 'ਚ ਰੱਖਿਆ ਆ। ਚੌਲ ਖਾਣੇ ਮੈਂ।
ਚਲੋ ਆਕੇ।
ਚੌਲ ਖਾਣੇ, ਚੌਲ।
ਚੌਲ ਕਿਹੜੇ ਖਾਣੇ?
ਹਾਂਜੀ, ਹਾਂਜੀ।
ਨਹੀਂ।
ਖਾਣੇ ਆ।
ਖਾਣੇ ਆ, ਪਾ ਕੇ ਦੇਵਾਂ?
ਦੇ।
ਮੰਮਾ ਨੇ ਬੱਗਾ ਲੈਣਾ। ਤੁਸੀਂ ਲੈ ਲਓ ਤਾਂ।
ਦੇ ਦੇ, ਪਾ ਦੇ ਬੰਗਾ ਮੇਰੇ, ਪਾ ਹੱਥ 'ਚ ਮੇਰੇ।
ਆ ਜਾ।
ਠੀਕ ਆ, ਸੋਹਣੀ।
ਪੜਿਆ।
ਸੋਹਣੀਆਂ ਆ।
ਚੁੱਪ ਕਰ ਜੋ।
ਮੈਂ ਕਰ ਗਿਆ ਚੁੱਪ ਮੈਂ।
ਕਰ ਗਿਆ?
ਹਾਂ।
ਤੁਸੀਂ ਆਓ।
ਮੈਂ ਕਰ ਗਿਆ ਚੁੱਪ। ਪਰ ਤੂੰ ਮੈਨੂੰ ਗੱਬੂ ਗੋਸ਼ਾ ਕਿਉਂ ਨਹੀਂ ਦਿੱਤਾ?
ਮੈਂ ਨਹੀਂ ਤਾਂ ਚਾਵਲ ਖਾਣੇ ਸੀ।
ਮੈਂ ਗੱਬੂ ਗੋਸ਼ਾ ਖਾਣਾ ਸੀ ਪਹਿਲੇ। ਹਾਂ, ਤੂੰ ਦਿੱਤਾ ਕਿਉਂ ਨਹੀਂ ਮੈਨੂੰ ਗੱਬੂ ਗੋਸ਼ਾ?
ਨਹੀਂ, ਹੁਣ ਪੀਣੀ ਜ਼ਰੂਰਤ ਆ। ਮੈਂਗੋ ਖਾਣੇ।
ਮੈਂਗੋ ਖਾਣਾ ਮੈਂ।
ਖਾਣਾ?
ਖਾਣਾ। ਸੱਚੀ ਦਾ ਖਾਣਾ ਮੈਂ, ਝੂਠਾ ਮੂਠਾ ਨਹੀਂ ਖਾਣਾ।
ਕਿਹੜਾ?
ਮੈਂਗੋ ਅਸਲੀ।
ਅਸਲੀ ਮੈਂਗੋ?
ਹਾਂ।
ਕਿਹੜਾ?
ਪੀਲਾ ਮੈਂਗੋ ਅਸਲੀ।
ਕਿਹੜਾ?
ਮੈਂਗੋ। ਐਪਲ ਵੀ ਖਾਣਾ ਮੈਂ, ਐਪਲ।
ਐਪਲ ਪਾ ਕੇ ਦੇ ਦੀ।
ਬਣਾ ਕੇ ਕਿੱਦਾਂ ਦਊਂਗੀ ਐਪਲ?
ਮੈਂਗੋ।
ਕਿੱਥੇ ਆ ਮੈਂਗੋ? ਕਿੱਥੇ ਆ ਮੈਂਗੋ?
ਮੈਂਗੋ ਆ ਸੀ।
ਕਿੱਥੇ ਆ?
ਆਇਆ।
ਹੈ ਨਹੀਂ, ਕਿੱਥੇ ਆ?
ਆਇਆ।
ਕਿੱਥੇ ਆ?
ਇਹ ਪਾਪਾ ਸੀ ਆ।
ਕਿੱਥੇ ਆ ਐਪਲ? ਖਾ ਕੇ ਦਿਖਾ ਮੈਨੂੰ ਐਪਲ, ਲੈ ਖਾ ਕੇ ਦਿਖਾ, ਖਾ ਕੇ ਦਿਖਾ ਕਿੱਦਾਂ ਖਾਣਾ। ਮੈਂ ਤੈਨੂੰ ਚੀਜ਼ੀ ਵੀ ਇੱਦਾਂ ਹੀ ਖਿਲਾ ਦੇਣੀ ਕਰਨੀ ਫਿਰ।
ਕਿੱਦਾਂ?
ਮੈਂ ਇੱਦਾਂ ਚੀਜ਼ੀ ਦੇ ਦੇਣੀ ਕਰਨੀ, ਲੈ ਚੀਜ਼ੀ, ਆਹ ਲੈ ਚੀਜ਼ੀ, ਠੀਕ ਆ?
ਗੱਬੂ।
ਗੱਬੂ ਗੋਸ਼ਾ। ਅੱਛਾ, ਬਾਏ।
ਦੇ ਦੋ ਖਾਇਆ ਹੋਰ ਹੋਰ।
ਬਾਏ ਅਨਾਇਤ, ਬਾਏ।
ਬਾਏ।
ਮੈਂ ਸੌਣ ਲੱਗਾ, ਬਾਏ, ਠੀਕ ਆ, ਗੁੱਡ ਨਾਈਟ।